ਸਤਿ ਸ਼੍ਰੀ ਅਕਾਲ ਜੀ, ਮੈਂ rattan deep Singh Dhaliwal. ਅੱਜ ਸਵੇਰ ਤੋਂ ਹੀ ਜੇ ਅਸੀਂ ਮਲੇਰਕੋਟਲੇ ਦੀ ਗੱਲ ਕਰਦੇ ਹਾਂ, ਮਲੇਰਕੋਟਲੇ ਦੇ ਵਿੱਚ ਸਥਿਤੀ ਜਿਹੜੀ ਤਣਾਅਪੂਰਨ ਬਣੀ ਹੋਈ ਸੀ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ 4 ਜ਼ਿਲ੍ਹਿਆਂ ਦਾ ਜਿਹੜਾ ਇਹ ਪਿੰਡ ਆ ਜਿੱਥੇ ਜ਼ਮੀਨ ਦਾ ਮਸਲਾ ਚੱਲ ਰਿਹਾ ਹੈਗਾ, ਉੱਥੇ 4 ਜ਼ਿਲ੍ਹਿਆਂ ਵੱਲੋਂ ਪ੍ਰੋਟੈਸਟ ਕਰਨਾ ਸੀ। ਜੇ ਅਸੀਂ ਤੁਹਾਨੂੰ ਸਵੇਰ ਦੀ ਪੂਰੀ ਕਹਾਣੀ ਦੱਸੀਏ, ਸਵੇਰੇ 12 ਵਜੇ ਦੀ ਜੇ ਅਸੀਂ ਗੱਲ ਕਰਦੇ ਹਾਂ, ਸਵੇਰ ਤੋਂ ਹੀ ਮਲੇਰਕੋਟਲੇ ਦੀ ਜਦੋਂ ਹੱਦ ਆ ਜਾਂ ਅਸੀਂ ਧੂਰੀ ਵਾਲੇ ਪਾਸੇ ਆਉਣੇ ਆ, ਉੱਥੇ ਜਿਹੜਾ ਪੁਲਿਸ ਦਾ ਹਲਕਾ ਜਾਂ ਜਿਹੜਾ ਲਾਠੀਚਾਰਜ ਹੁੰਦਾਗਾ, ਬੈਰੀਗੇਟ ਕਿਸਾਨਾਂ ਵੱਲੋਂ ਪਾਸੇ ਕੀਤੇ ਜਾਂਦੇ ਆ। ਫਿਰ ਅਲੱਗ-ਅਲੱਗ ਥਾਵਾਂ ਤੇ ਜਿਹੜੇ ਟਿੱਪਰ ਖੜੇ ਸੀ ਜਾਂ ਜਿੰਨੇ ਬੈਰੀਗੇਟ ਖੜੇ ਸੀ ਉਹ ਪਾਸੇ ਕੀਤੇ ਜਾਂਦੇ ਆ। ਹੁਣ ਕਿਸਾਨ ਉਹ ਪਿੰਡ ਪਹੁੰਚਿਆ ਜਿੱਥੇ ਜ਼ਮੀਨ ਦਾ ਅਸਲ ਮਸਲਾ ਚੱਲ ਰਿਹਾ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਅਹੁਦੇਦਾਰ ਨੇ ਮਨਜੀਤ ਸਿੰਘ ਘਰਾਚੋਂ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਵੀ ਇਹ ਪੂਰਾ ਮਸਲਾ ਕੀ ਆ, ਕਿਉਂਕਿ ਪ੍ਰਧਾਨ ਮੰਤਰੀ ਤੱਕ ਇਸ ਮਸਲੇ ਦੀ ਜਾਂ ਇਸ ਪ੍ਰੋਜੈਕਟ ਨੂੰ ਲੈ ਕੇ ਗੱਲ ਚੱਲ ਰਹੀ ਆ। ਪੰਜਾਬ ਸਰਕਾਰ ਨੂੰ ਵੀ ਇੱਕ ਚਿੱਠੀ ਆਈ ਆ ਵੀ ਇਹ ਜਿਹੜਾ ਪ੍ਰੋਜੈਕਟ ਹੈ ਖੜਾ ਕਿਉਂ ਆ। ਪੰਜਾਬ ਦੇ ਵਿੱਚ ਜੇ ਅਸੀਂ ਗੱਲ ਕਰਦੇ ਹਾਂ, ਇੱਕ ਮਲੇਰਕੋਟਲਾ ਜ਼ਿਲ੍ਹਾ ਤੇ ਦੂਜੇ ਪਾਸੇ ਕਪੂਰਥਲਾ ਜ਼ਿਲ੍ਹਾ, ਦੋ ਥਾਵਾਂ ਤੇ ਉੱਤੇ ਹੀ ਇਹ ਜਿਹੜਾ ਸੜਕ ਦਾ ਪ੍ਰੋਜੈਕਟ ਆ, ਜਿਹੜਾ ਭਾਰਤ ਦਾ ਇੱਕ ਵੱਡੇ ਪ੍ਰੋਜੈਕਟਾਂ ਚੋਂ ਇੱਕ ਆ, ਉਹ ਖੜਾ ਗਾ। ਕਿਸਾਨ ਜਥੇਬੰਦੀ ਦੀ ਕੀ ਮੰਗ ਆ, ਖੇਤ ਵਾਲਿਆਂ ਦੀ ਕੀ ਮੰਗ ਆ, ਸਰਕਾਰ ਕੀ ਕਹਿ ਰਹੀ ਆ, ਜਾਂ ਜਿਹੜੇ ਲੋਕਾਂ ਕੋਲੇ ਇਹਦਾ ਟੈਂਡਰ ਆ, ਠੇਕਾ ਗਾ, ਉਹ ਕੀ ਕਹਿ ਰਹੇ ਆ? ਬਾਈ ਜੀ, ਅਸਲ ਰੌਲਾ ਕੀ ਆ?
ਇਹ ਸਰੌਂਦ ਪਿੰਡ ਹੈ ਮਲੇਰਕੋਟਲੇ ਜ਼ਿਲ੍ਹੇ ਦਾ।
ਜੀ।
ਇੱਥੇ ਕੁਝ ਕਿਸਾਨਾਂ ਨੂੰ ਇਹਨਾਂ ਨੇ ਪੂਰਨ ਤੌਰ ਤੇ ਬਣਦੀ ਕੀਮਤ ਨਹੀਂ ਦਿੱਤੀ।
ਜੀ।
ਜਦੋਂ ਘੱਟ ਕਿਸਾਨ ਰਹਿ ਗਏ, ਇਹ ਪੂਰਨ ਤੌਰ ਤੇ ਧੱਕਾਸ਼ਾਹੀ ਤੇ ਉਤਰੇ ਹੋਏ ਨੇ।
ਜੀ।
ਅੱਜ ਭਗਵੰਤ ਮਾਨ ਨੇ ਬਹੁਤ ਖਤਰਨਾਕ ਗੇਮ ਖੇਡੀ ਹੈ, ਜਿਹੜੀ ਆਪ ਦਿੱਲੀ ਨਰਿੰਦਰ ਮੋਦੀ ਨੇ ਬੁਲਾਇਆ, ਉਹਦੇ ਕਦਮਾਂ 'ਚ ਬੈਠੇ ਆ ਤੇ ਇੱਥੇ ਦੇ ਪੰਜਾਬ ਦੀ ਫੋਰਸ ਨੂੰ ਇਹ ਆਰਡਰ ਦਿੱਤਾ ਵੀ ਜ਼ਮੀਨ ਨੂੰ ਵਾਹ ਕੇ ਪਰਸੋਂ ਇਹ ਤੇ ਕਬਜ਼ਾ ਕੀਤਾ ਗਿਆ। ਕੱਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਬਰਨਾਲੇ ਦੇ ਅੰਦਰ ਵੱਡੀ ਜਿਹੜੀ ਕਾਨਫਰੰਸ, ਵੱਡੀ ਮੀਟਿੰਗ ਹੋਈ ਹੈ ਸੂਬੇ ਦੀ, ਉਹ 'ਚ ਤੈਅ ਕੀਤਾ ਗਿਆ ਸੀਗਾ ਵੀ ਕਿਸੇ ਵੀ ਕੀਮਤ ਦੇ ਵਿੱਚ ਇਸ ਜ਼ਮੀਨ ਤੇ ਕਬਜ਼ਾ ਨਹੀਂ ਕਰਨ ਦੇਵਾਂਗੇ। ਜਿੰਨੇ ਸਿਰ ਭਗਵੰਤ ਮਾਨ ਦੀ ਸਰਕਾਰ ਮੰਗਦੀ ਹੈ ਤੇ ਦੇਵਾਂਗੇ। ਅੱਜ ਪੂਰਨ ਤੌਰ ਤੇ ਅਸੀਂ ਲੈਸ ਹੋ ਕੇ ਆਏ ਸੀਗੇ ਵੀ ਕਿਤੇ ਕੋਈ ਨਾਕਾ ਨਹੀਂ ਛੱਡਦੇ, ਜੋ ਤਾਕਤ ਲਾਉਣੀ ਹੈ ਸਰਕਾਰ ਨੇ ਉਹ ਲਾਵੇ। ਇਹਨਾਂ ਨੇ ਦੇਖੀ ਆ ਤਾਕਤ ਲਾ ਕੇ 17-18 ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਪੈਦਲ ਨਾਕੇ ਤੋੜ ਕੇ ਅਸੀਂ ਇੱਥੇ ਪਹੁੰਚੇ ਹਾਂ। ਇੱਥੇ ਦੀਆਂ ਸਰਕਾਰਾਂ ਨੂੰ ਜਾਣ ਲੈਣਾ ਚਾਹੀਦਾ। ਲੋਕ ਕਦੇ ਕਦੇ ਵੀ ਇਹਨਾਂ ਦੇ ਕਦਮ ਪਿੱਛੇ ਨਹੀਂ ਮੁੜੇ। ਖਾਸ ਕਰਕੇ ਜ਼ਮੀਨਾਂ ਪਿੱਛੇ ਕਿਸਾਨ ਜਾਨਾਂ ਦਿੰਦੇ ਆਏ ਆ ਤੇ ਦੇਣਗੇ। ਪਰ ਬਹੁਤ ਤਕੜੀ ਜਿਹੜੀ ਅੱਜ ਦੀ ਸੈਂਟਰ ਸਰਕਾਰ ਤੋਂ ਲੈ ਕੇ ਪੰਜਾਬ ਸਰਕਾਰ ਤੱਕ ਇਹ ਜ਼ਮੀਨਾਂ ਨੂੰ ਖੋਹਣ ਦੀਆਂ ਜਿਹੜੀਆਂ ਤਿਆਰੀਆਂ ਨੇ, ਉਹ ਵੱਡੇ ਪੱਧਰ ਤੇ ਜਾਣੀ ਕਿ ਕਬਜ਼ਾ ਕਰਨ ਵਾਸਤੇ ਐ ਵੀ ਜਿੱਥੇ ਜਿੱਥੇ ਦਾਅ ਲੱਗਦਾ। ਇਹਨਾਂ ਨੇ ਪਹਿਲਾਂ ਭਵਾਨੀਗੜ੍ਹ ਦੇ ਵਿੱਚ ਸਿਰਫ 19 ਲੱਖ ਰੁਪਏ 'ਚ ਜ਼ਮੀਨ ਦੱਬਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਵੀ ਜਥੇਬੰਦੀ ਨੇ ਪੂਰਨ ਤੌਰ ਤੇ ਉਹਨਾਂ ਨੂੰ ਪੂਰੇ ਪੈਸੇ ਦਬਾਏ ਐ। ਇਹਨਾਂ ਨੂੰ ਲੱਗਦਾ ਸੀ ਵੀ 2-3 ਕਿਸਾਨਾਂ ਨਾਲ ਕੌਣ ਖੜੂਗਾ। ਮਸਲਾ 2-3 ਕਿਸਾਨਾਂ ਦਾ ਨਹੀਂ, ਮਸਲਾ ਧੱਕੇ ਦਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਸੀਸ ਦਿੱਤਾ, ਉਦੋਂ ਵੀ ਮਸਲਾ ਹੀ ਸੀਗਾ। ਉਹ ਕਹਿੰਦੇ ਵੀ ਗੁਰੂ ਨਾਨਕ ਦੇਵ ਨੇ ਜਨੇਊ ਪਾਉਣ ਨਹੀਂ ਦਿੱਤਾ ਤੇ ਇੱਥੇ ਤੁਸੀਂ ਜਨੇਊ ਵਾਸਤੇ ਸੀਸ ਦਿੰਦੇ ਹੋ। ਉਹ ਕਹਿੰਦਾ ਮਸਲਾ ਜਨੇਊ ਦਾ ਨਹੀਂ ਸੀ, ਮਸਲਾ ਧੱਕੇ ਦਾ ਸੀਗਾ। ਉਦੋਂ ਪੰਡਤ ਪਾਉਂਦਾ ਸੀ, ਅੱਜ ਉਦੋਂ ਪੰਡਤ ਜਾਣੀ ਕਿ ਧੱਕੇ ਨਾਲ ਜਨੇਊ ਪਾਉਂਦਾ ਸੀ, ਗੁਰੂ ਨਾਨਕ ਦੇਵ ਨੇ ਵਿਰੋਧ ਕੀਤਾ। ਅੱਜ ਗੁਰੂ ਦਸਵੇਂ ਪਾਤਸ਼ਾਹ ਨੇ ਉਸ ਜਨੇਊ ਦੀ ਰਾਖੀ ਕਰਨ ਵਾਸਤੇ ਜਨੇਊ ਬਚਾਉਣ ਦੀ ਲੜਾਈ ਲੜੀ, ਅੱਜ ਧੱਕੇ ਨਾਲ ਲਾਹੇ ਜਾ ਰਹੇ ਹੈ। ਮਸਲਾ ਧੱਕੇ ਦਾ ਵੀ ਧੱਕੇ ਨਾਲ ਸਰਕਾਰ ਜੇ ਕਿਸਾਨਾਂ ਦੀਆਂ ਜ਼ਮੀਨਾਂ ਦੱਬਣ ਲੱਗੀ। ਅਯੋਗ ਅਦਾਰਿਆਂ ਨੇ ਇਸ ਪੰਜਾਬ ਦੇ ਅੰਦਰ ਇੱਕ ਇੱਕ ਜ਼ਿਲ੍ਹੇ 'ਚ ਹਜ਼ਾਰ ਹਜ਼ਾਰ ਏਕੜ ਜ਼ਮੀਨ ਹੋਰ ਖਰੀਦਣੀ ਹੈ, ਉਹ ਫਿਰ ਇਸੇ ਲੋਟ ਹੀ ਤਾਰਾਂ ਮਾਰਨਗੇ। ਇੱਥੇ ਦੀ ਸਰਕਾਰ ਜਾਣ ਲਵੇ, ਪੈਰ ਨਹੀਂ ਧਰਨ ਦਿੰਦੇ ਕਿਸੇ ਜ਼ਮੀਨ 'ਚ, ਜਿੰਨੀਆਂ ਜਿੰਨੀਆਂ ਮਰਜ਼ੀ ਲਾਸਾਂ ਸਾਡੀਆਂ ਵੇਚਣ।
ਹੂੰ ਜਿਵੇਂ ਜਿਵੇਂ ਲਗਾਤਾਰ ਸਵੇਰ ਦੀਆਂ ਮੀਟਿੰਗਾਂ, ਹਾਲਾਂਕਿ ਦੱਸਿਆ ਜਾ ਰਿਹਾ ਵੀ ਕੱਲ੍ਹ ਵੀ ਮੀਟਿੰਗਾਂ ਜਾਂ ਉਦੋਂ ਪਹਿਲਾਂ ਵੀ ਤੁਹਾਡੀ ਜ਼ਿਲ੍ਹੇ ਦੀ ਇਕਾਈ ਦੇ ਨਾਲ ਮੀਟਿੰਗ ਹੋਈ ਆ, ਪਰ ਅੱਜ ਜਦੋਂ ਮਲੇਰਕੋਟਲੇ ਦੇ ਡੀਸੀ ਆਉਂਦੇ ਆ, ਐਸਐਸਪੀ ਖੁਦ ਮੌਜੂਦ ਹੁੰਦੇ ਆ, ਉਦੋਂ ਗੱਲ ਕਿਉਂ ਨਹੀਂ ਬਣੀ?
ਜਦੋਂ ਪਹਿਲਾਂ ਪਰਸੋਂ ਇਹਨਾਂ ਨੇ ਕਬਜ਼ਾ ਕੀਤਾ, ਉਦੋਂ ਪਹਿਲਾਂ ਡੀਸੀ ਨਾਲ ਐਸਐਸਪੀ ਨਾਲ ਮੀਟਿੰਗ ਹੋ ਗਈ ਸੀ।
ਜੀ।
ਬੜੀ ਤਰੀਕੇ ਨਾਲ ਗੇਮ ਖੇਡੀ, ਵਾਅਦਾ ਕੀਤਾ, ਕਮਿਟਮੈਂਟ ਕੀਤੀ ਗਈ ਵੀ ਅਸੀਂ ਜ਼ਮੀਨ ਤੇ ਕਬਜ਼ਾ ਨਹੀਂ ਕਰਾਂਗੇ ਜਿੰਨਾ ਤੱਕ ਆਪਣੀ ਗੱਲ ਨਹੀਂ ਮੁੱਕਦੀ।
ਹਾਂ ਜੀ।
ਇਹਨਾਂ ਨੇ ਪੂਰਨ ਤੌਰ ਤੇ ਟਕਿਆ ਕੇ ਗੱਲ ਪਰਸੋਂ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ, ਤਾਂ ਹੀ ਕੱਲ ਮੀਟਿੰਗ 'ਚ ਐਲਾਨ ਹੋਇਆ ਵੀ ਐ ਨਹੀਂ ਹੋਣ ਦਿੰਦੇ।
ਹੂੰ ਜੀ।
ਇਹਨਾਂ ਨੇ ਪੂਰਨ ਤੌਰ ਤੇ ਸਿਆਸਤ ਨਾਲ, ਸਕੀਮ ਨਾਲ, ਜਿਵੇਂ ਪ੍ਰਸ਼ਾਸਨ ਧੋਖੇ ਦੀ ਗੇਮ ਖੇਡਦੀਆਂ ਹੁੰਦੀਆਂ ਨੇ ਸਰਕਾਰਾਂ, ਉਹੀ ਖੇਡੀ ਹੈ।
ਹੂੰ
ਨਹੀਂ ਤਾਂ ਇਹਨੇ ਵਾਅਦਾ ਕਰ ਲਿਆ ਸੀ ਵੀ ਅਸੀਂ ਉੱਥੇ ਫੋਰਸ ਨਹੀਂ ਲਾਵਾਂਗੇ, ਜ਼ਮੀਨ ਨਹੀਂ ਬਹਾਂਗੇ, ਗੱਲਬਾਤ ਨਾਲ ਟੇਬਲ ਤੇ ਗੱਲ ਨਿਬੇੜਾਂਗੇ।
ਹੂੰ
ਪਰ ਉਹਨਾਂ ਤੱਕ ਨਹੀਂ ਟੇਬਲ ਤੇ ਗੱਲ ਨਿਬੜਦੀ ਜਿੰਨਾ ਤੱਕ ਲੋਕਾਂ ਦਾ ਰੋਹ ਨਹੀਂ ਦੇਖਦੇ।
ਜੀ।
ਲੋਕਾਂ ਦਾ ਰੋਹ ਉਧਰ ਨੂੰ ਆ ਹੁਣ ਜਿੱਧਰ ਨੂੰ ਲੋਕ ਜਾਣਾ ਚਾਹੁੰਦੇ ਨੇ।
ਹੂੰ
ਲੋਕ ਤਲਾਸ਼ 'ਚ ਨੇ। ਅੱਜ ਬਹੁਤ ਵੱਡੇ ਪੱਧਰ ਤੇ ਨੌਜਵਾਨੀ ਆਈ ਹੈ, ਜਿਹੜੀ ਨੌਜਵਾਨੀ ਦੀ ਅਸੀਂ ਬਹੁਤ ਵੱਡੇ ਪੱਧਰ ਤੇ ਸ਼ੁਕਰਗੁਜ਼ਾਰ ਹਾਂ, ਜਿਹੜਿਆਂ ਨੇ ਇੱਕ ਵੀ ਅਫਸਰ ਦੇ ਕਿਸੇ ਤੇ ਹੱਥ ਨਹੀਂ ਚੱਕਿਆ, ਜਾਬਤੇ ਨਾਲ ਇੱਥੇ ਤੱਕ ਪਹੁੰਚੇ ਹਾਂ।
ਹੂੰ
ਅਫਸਰਾਂ ਨੇ ਜਾਣੀ ਕਿ ਕੋਸ਼ਿਸ਼ ਕੀਤੀ ਹੈ, ਲੇਡੀਜ਼ ਅਫਸਰਾਂ ਨੂੰ ਮੂਹਰੇ ਕੀਤਾ। ਬਹੁਤ ਨਿਕੰਮੀ ਜਾਣੀ ਕਿ ਸਰਕਾਰ ਹੈ ਜਿਹੜੀ ਇਹ ਪੰਜਾਬ ਦੇ ਪੱਲੇ ਪਈ ਹੈ। ਲੋਕਾਂ ਨੂੰ ਜਾਣ ਲੈਣਾ ਚਾਹੀਦਾ ਵੀ ਇਹ ਹੈ ਜਿਹੜੀ ਕਹਿੰਦੀ ਤੀ 20 ਚੋਂ ਥਾਈਆਂ ਚੋਂ ਚੱਲੂਗੀ, ਅੱਜ ਲੋਕਾਂ ਦੀਆਂ ਜ਼ਮੀਨਾਂ ਚੋਂ ਦਿੱਲੀ ਤੋਂ ਚੱਲ ਰਹੀ ਹੈ ਬੈਠੀ, ਦਿੱਲੀ ਬੈਠੀ ਜ਼ਮੀਨਾਂ ਰੋਕ ਰਹੀ ਹੈ।
ਹੂੰ
ਇਸ ਕਰਕੇ ਬਹੁਤ ਜਾਣੀ ਕਿ ਮਾੜੀ ਜਿਹੜੀ ਸਰਕਾਰ ਸਾਨੂੰ ਮਿਲੀ। ਸਰਕਾਰਾਂ ਕੋਈ ਵੀ ਭਲੀਆਂ ਨਹੀਂ, ਪਰ ਇਹ ਨਹਾਇਤ ਮਾੜੀ ਹੈ, ਜਿਹਨੂੰ ਕਹਿ ਦਈਏ ਵੀ ਜਮੀ ਜਿਵੇਂ ਅਸੀਂ ਲੋਕਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਮੰਨਿਆ ਤੇ ਵੀ ਆਮ ਘਰ ਦਾ ਮੁੰਡਾ ਹੈ, ਚੁਣ ਲਓ, ਕੁਛ ਤਾਂ ਸੋਚੂਗਾ, ਪਰ ਕੁਛ ਵੀ ਨਹੀਂ ਸੋਚ ਰਿਹਾ।
ਜੀ। ਹੂੰ ਜੀ।
ਇਸ ਕਰਕੇ ਵੱਡੇ ਪੱਧਰ ਤੇ ਅੱਜ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਉਹ ਕਬਜ਼ੇ ਵਾਲੀ ਜ਼ਮੀਨ ਤੇ ਹੁਣ ਪੂਰੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਜਿਹੜੀ ਸਾਰਾ ਜਿਹੜਾ ਕਾਫਲਾ ਸੀ, ਉਹ ਅਸੀਂ ਇੱਥੇ ਲੈ ਕੇ ਪਹੁੰਚ ਗਏ ਮੌਕੇ ਵਾਲੇ ਥਾਂ ਤੇ।
ਜੀ। ਜੇ ਅਸੀਂ ਹਾਈਵੇ ਦੀ ਗੱਲ ਕਰੀਏ, ਮਲੇਰਕੋਟਲਾ ਖੰਨਾ ਹਾਈਵੇ ਦੇ ਉੱਤੇ ਜਦੋਂ ਇੱਕ ਪੁਲਿਸ ਮੁਲਾਜ਼ਮ ਟਰੱਕ ਦੇ ਵਿੱਚ ਹੁੰਦਾ ਗਾ, ਉੱਥੇ ਥੋੜ੍ਹਾ ਜਿਹਾ ਮਾਹੌਲ ਗਰਮਾ ਗਿਆ ਸੀ, ਉਦੋਂ ਐਸਐਸਪੀ ਸਾਹਿਬ ਕੀ ਕਹਿੰਦੇ ਜਾਂ ਉਦੋਂ ਗੱਲਬਾਤ ਤੁਹਾਡੀ ਉਹੋ ਜਿਹੀ ਬਣੀ ਨਹੀਂ ਜਾਂ ਵੀ ਥੋੜ੍ਹਾ ਜਿਹਾ ਧੱਕੇ ਨਾਲ ਹੀ ਫਿਰ ਆਉਣਾ ਪਿਆ?
ਪੂਰਨ ਤੌਰ ਤੇ ਰੋਕਿਆ।
ਜੀ।
ਅਸੀਂ ਨੇ ਕਿਹਾ ਵੀ ਅਸੀਂ ਪੱਤਾ ਨਹੀਂ ਤੋੜਦੇ, ਅਸੀਂ ਉਹ ਜ਼ਮੀਨ ਤੱਕ ਜਾਵਾਂਗੇ, ਸਾਡੇ ਇਰਾਦੇ ਜ਼ਮੀਨ ਤੱਕ ਜਾਣ ਦੇ ਨੇ।
ਹਾਂ ਜੀ।
ਐਸਐਸਪੀ ਨੇ ਧੱਕਾ ਕੀਤਾ, ਲੋਕਾਂ ਦੇ ਟਰੱਕ ਫੜ ਕੇ ਧੱਕੇ ਨਾਲ ਮੂਹਰੇ ਲਾਏ ਨੇ, ਤਾਂ ਜਾਣੀ ਕਿ ਸਾਨੂੰ ਜਿਹੜਾ ਇਹ ਨਾਕੇ ਤੋੜਨੇ ਪਏ ਨੇ।
ਹਾਂ,
ਇੱਕ ਮੁੰਡੇ ਦੇ ਉਰੇ ਕਾਲਜੇ 'ਚ ਮੁੱਕੀ ਮਾਰੀ ਆ ਡੀਐਸਪੀ ਨੇ, ਉਹ ਮੁੰਡਾ ਬੇਹੋਸ਼ ਹੋ ਕੇ ਡਿੱਗ ਪਿਆ ਤੇ ਚੱਕਿਆ ਟਰੱਕ ਥੱਲੇ ਆ ਜਾਣਾ ਸੀਗਾ। ਇਹ ਕਰਤੂਤ ਹੈ ਇੱਥੇ ਦੇ ਐਸਐਸਪੀ ਦੇ, ਮਤਲਬ ਇੱਥੇ ਦੇ ਪ੍ਰਸ਼ਾਸਨ ਦੀ।
ਤੁਹਾਡੇ ਜਥੇਬੰਦੀ ਦਾ ਸੀ ਮੁੰਡਾ?
ਬਿਲਕੁਲ ਸਾਡਾ ਨੌਜਵਾਨ ਸੀਗਾ, ਸਾਡੀਆਂ ਅੱਖਾਂ ਸਾਹਮਣੇ ਹੋਇਆ ਸਾਰਾ ਕੁਝ।
ਹੂੰ
ਇਹ ਇੱਕ ਪਾਸੇ ਕਮੈਂਟਮੈਂਟ ਕਰਦੇ ਨੇ ਵੀ ਅਸੀਂ ਇੱਥੇ ਫੋਰਸ ਨਹੀਂ ਲਾਉਂਦੇ, ਇੱਕ ਪਾਸੇ ਨੌਜਵਾਨਾਂ ਨੂੰ ਮੁੱਕੀਆਂ ਮਾਰ ਕੇ ਕਾਲਜਾਂ ਜਾਣੀ ਕਿ ਬੇਹੋਸ਼ੀ ਦੀ ਹਾਲਤ ਚਲੇ ਗਏ।
ਜੀ। ਹੂੰ
ਇਹ ਬੜੀ ਸੋਚਣ ਵਾਲੀ ਗੱਲ ਹੈ। ਇਹ ਇੱਕ ਖਤਰਨਾਕ ਗੇਮ ਜਿਹੜੀ ਖੇਡ ਰਿਹਾ ਇੱਥੇ ਦਾ ਮੁੱਖ ਮੰਤਰੀ, ਇਹਨੂੰ ਬਹੁਤ ਮਹਿੰਗੀ ਪਊਗੀ।
ਜੀ। ਅੱਜ ਫਿਰ ਡੀਸੀ ਮੈਡਮ ਕੀ ਬੋਲੇ ਤੁਹਾਨੂੰ ਜਦੋਂ?
ਡੀਸੀ ਮੈਡਮ ਤਾਂ ਸਾਨੂੰ ਟਾਲਣ ਵਾਸਤੇ ਆਈ ਸੀ ਵੀ ਇੱਥੇ ਇਹਨਾਂ ਦਾ 3 ਘੰਟੇ ਟਾਈਮ ਖਰਾਬ ਕਰ ਲਈਏ, ਉਦੋਂ ਬਾਅਦ ਸ਼ਾਮ ਹੋ ਜੂਗੀ।
ਹੂੰ
ਉਹਦੇ ਲਈ ਅਸੀਂ ਪਹਿਲਾਂ ਜਾਣੂ ਤੇ ਉਹਦੇ ਲਈ ਜਿਹੜੀ ਟੀਮ ਗੱਲਬਾਤ 'ਚ ਗਈ ਤੇ ਉਹਨੂੰ ਪਤਾ ਸੀਗਾ ਵੀ ਇੱਥੇ ਇਹ ਜਿਹੜਾ ਸਾਰਾ ਸਿਸਟਮ ਹੈ, ਜਿਹੜਾ ਪਾਰਾ ਸਾਡਾ, ਜਿਹੜੀ ਤਾਕਤ ਲੋਕ ਲਾ ਕੇ ਚੱਲੇ ਹੋਏ ਨੇ, ਉਹਨੂੰ ਪਾਰਾ ਠੰਡਾ ਕਰਨ ਵਾਸਤੇ ਐਸਡੀਐਮ ਆਇਆ, ਐਸਡੀਐਮ ਤੇ ਡੀਸੀ ਤੇ ਐਸਐਸਪੀ ਆਇਆ ਵੀ ਇਹਦਾ ਕੋਈ ਮਤਲਬ ਨਹੀਂ।
ਹੂੰ ਹੂੰ
ਇਸ ਨੇ ਕਿਹਾ ਵੀ ਕੋਈ ਗੱਲਬਾਤ 'ਚ ਨਹੀਂ ਪੈਣਾ। ਹੁਣ ਵੀ ਗੱਲਬਾਤ ਚੱਲੀ ਹੈ।
ਹੂੰ
ਹੁਣ ਡੀਐਸਪੀ ਨੇ ਮੇਰੇ ਨਾਲ ਗੱਲ ਕੀਤੀ ਹੈ ਵੀ ਆਈਜੀ ਆ ਰਿਹਾ ਹੈ ਗੱਲਬਾਤ 'ਚ।
ਹੂੰ ਜੀ
ਅਸੀਂ ਨੇ ਕਿਹਾ ਵੀ ਸਾਡੇ ਆਗੂ ਬੈਠੇ ਆ ਪਿੱਛੇ,
ਜੀ।
ਪੰਜਾਬ ਦਾ ਪ੍ਰਧਾਨ ਝੰਡਾ ਸਿੰਘ ਜੇਠੂ ਉਹਨਾਂ ਨਾਲ ਗੱਲ ਕਰਨ, ਸਾਡੇ ਨਾਲ ਕੀ ਗੱਲ ਕਰਨੀ?
ਹੂੰ
ਅਸੀਂ ਤਾਂ ਜ਼ਮੀਨ ਤੇ ਕਬਜ਼ਾ ਕਰਨ ਆਏ ਆਪਦੀ ਤੇ ਆਪਦੀ ਜ਼ਮੀਨ ਕਬਜ਼ੇ ਚੋਂ ਛਡਾਉਣ ਆਏ ਆ ਪ੍ਰਸ਼ਾਸਨ ਤੋਂ।
ਹੂੰ ਹੂੰ ਜੀ।
ਉਹ ਅਸੀਂ ਕਾਮਯਾਬ ਹੋ ਗਏ ਆ, ਇੱਥੇ ਆ ਕੇ ਸਾਡੇ ਨਾਲ ਤਾਂ ਇੱਥੇ ਗੱਲਬਾਤ ਦਾ ਮਤਲਬ ਨਹੀਂ ਬਣਦਾ।
ਹੁਣ ਜਥੇਬੰਦੀ ਨੇ ਕੋਈ ਫੈਸਲਾ ਲਿਆ, ਇੱਥੇ ਪੱਕੇ ਬੈਠੋਗੇ?
ਬਿਲਕੁਲ ਬਿਲਕੁਲ, ਉਰੇ ਪੈਰ ਨਹੀਂ ਧਰਨ ਦਿੰਦੇ।
ਜੀ ਜੀ ਜੀ, ਧੰਨਵਾਦ ਜੀ।
ਹਾਂ।
ਸੋ ਮਨਜੀਤ ਸਿੰਘ ਘਰਾਚੋਂ ਦਾ ਇਹੀ ਲਗਾਤਾਰ ਕਹਿਣਾਗਾ ਵੀ ਅਸੀਂ ਇੱਥੇ ਪੱਕੇ ਬੈਠਾਂਗੇ, ਪੱਕਾ ਮੋਰਚਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਲਾ ਦਿੱਤਾ ਗਿਆ ਹੈਗਾ। ਹਾਲਾਂਕਿ ਉਹਨਾਂ ਨੇ ਪੁਲਿਸ ਨੂੰ ਜਾਂ ਅਸੀਂ ਪ੍ਰਸ਼ਾਸਨ ਦੀ ਗੱਲ ਕਰੀਏ, ਮਲੇਰਕੋਟਲਾ ਪ੍ਰਸ਼ਾਸਨ ਦੇ ਉੱਤੇ ਇਹ ਆਰੋਪ ਲਾਏ ਆ ਵੀ ਉਹਨਾਂ ਨੇ ਧੱਕੇਸ਼ਾਹੀ ਕੀਤੀ ਆ ਤੇ ਅੱਜ ਜਿਹੜੀ ਮੀਟਿੰਗ ਹੋਈ ਆ ਤੇ ਮੀਟਿੰਗ ਦੇ ਵਿੱਚ ਜਿਹੜੀ ਗੱਲ ਆ ਉਹ ਸਿਰੇ ਨਹੀਂ ਚੜੀ। ਸੋ ਟਰੱਕ ਪਾਸੇ ਕੀਤੇ ਜਾ ਰਹੇ ਨੇ ਲਗਾਤਾਰ ਕਿਸਾਨਾਂ ਵੱਲੋਂ, ਜਿਹੜੇ ਟਰੱਕ ਆ ਜਿਹੜੇ ਇੱਕ ਬੈਰੀਕੇਡ ਦਾ ਰੂਪ ਦਿੱਤਾ ਗਿਆ ਸੀਗਾ ਪੁਲਿਸ ਪ੍ਰਸ਼ਾਸਨ ਵੱਲੋਂ। ਹਾਲਾਂਕਿ ਮੀਟਿੰਗਾਂ ਬੇਸਿੱਟਾ ਰਹਿਣਾ ਗੀਆਂ ਤੇ ਤੁਸੀਂ ਦੇਖ ਸਕਦੇ ਹੋ।
ਪੁਲਿਸ ਪ੍ਰਸ਼ਾਸਨ ਬਾਈ ਗੱਡੀ ਬਾਈ ਆ ਟਰੱਕ ਦੇ ਵਿੱਚ ਪੁਲਿਸ ਵਾਲਾ ਬੈਠਾ ਵੀਰੇ, ਅਸੀਂ ਪਿਆਰ ਨਾਲ ਕਹਿੰਦੇ ਟਰੱਕ ਦੇ ਵਿੱਚ ਪੁਲਿਸ ਮੁਲਾਜ਼ਮ ਆ।
ਸੋ ਪੁਲਿਸ
ਬਾਈ ਤੂੰ ਬਾਹਰੋਂ ਆਇਆ, ਬਾਈ ਤੂੰ ਇੰਗਲੈਂਡ ਤੋਂ ਆਇਆ, ਬਾਈ ਪੁਲਿਸ ਮੁਲਾਜ਼ਮ ਜਿਹੜਾ ਟਰੱਕ 'ਚ ਬੈਠਾ, ਇਹਦੀਆਂ ਫੋਟੋਆਂ ਵਾਇਰਲ ਕਰੋ ਬਾਈ। ਓਏ ਇਹ ਪੰਜਾਬ ਉਹ ਬੈਠੇ ਨੇ ਉੱਪਰ ਬੈਠੇ ਨੇ ਪ੍ਰਧਾਨ ਜੀ ਉੱਪਰ ਜਗਤਾਰ
ਸੋ ਪੁਲਿਸ ਅਧਿਕਾਰੀ ਜਾਂ ਆਪਾਂ ਕਹਿ ਦਈਏ ਵੀ ਪੁਲਿਸ
ਉੱਪਰ ਬੈਠੇ ਨੇ ਜਗਤਾਰ ਸਿੰਘ ਜੀ, ਉਹਨਾਂ ਨਾਲ ਬੈਠੇ ਉੱਪਰ।
ਟਰੱਕ ਦੇ ਵਿੱਚ ਮੌਜੂਦ ਨੇ। ਹਾਲਾਂਕਿ ਲਗਾਤਾਰ ਅਨਾਉਂਸਮੈਂਟ ਹੋ ਰਹੀ ਆ, ਪਹਿਲਾਂ ਦੋ ਟਰੱਕ ਜਿਹੜੇ ਪਿੱਛੇ ਕੀਤੇ ਗਏ ਆ। ਸੋ ਤੁਸੀਂ ਲਗਾਤਾਰ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਪਿਛਲੇ 8-10 ਕਿਲੋਮੀਟਰ ਤੋਂ ਲਗਾਤਾਰ ਕਿਸਾਨ ਅੱਗੇ ਵਧ ਰਹੇ ਸੀ।
ਉਹ ਟਰੱਕ ਡਰਾਈਵਰ ਬਾਈ, ਉਹ ਪੁਲਿਸ ਵਾਲੇ ਨੂੰ ਖਿੱਚ ਲਓ ਵਿੱਚੋਂ ਬਾਈ, ਜੇ ਹਟਦਾ ਨਹੀਂ ਯਾਰ, ਜੇ ਨਹੀਂ ਹਟਦਾ ਇਹਨੂੰ ਖਿੱਚ ਲਓ ਬਾਈ।
ਸਵੇਰੇ ਕਲੈਸ਼ ਹੁੰਦਾਗਾ ਤੇ ਹੁਣ ਫਿਰ ਸਮਾਂ ਜਿਹੜਾ
ਇਹ ਪੁਲਿਸ ਵਾਲਾ ਬਾਈ ਦੱਲ ਬਣਿਆ ਕਰਦਾ, ਇਹਨੂੰ ਖਿੱਚ ਲਓ ਫੜ ਕੇ ਬਾਈ, ਫਿਰ ਇਹਨੂੰ ਖਿੱਚ ਲਓ ਯਾਰ ਫੜ ਕੇ।
3 ਤੋਂ ਪਾਰ ਦਾ ਸਮਾਂਗਾ ਤੇ
ਇਹ ਦੱਲ ਬਣਿਆ ਕਰ ਰਿਹਾ ਬਾਈ, ਸਾਰੀ ਸਾਡੇ ਭੈਣ ਭਾਈ ਨੇ।
ਇਹਨੂੰ ਖਿੱਚ ਲਓ ਬਾਈ ਫੜ ਕੇ। ਇੱਕ ਪਾਸੇ ਇਹ ਐਸਐਸਪੀ ਡਰਾਮੇ ਕਰ ਰਿਹਾ, ਇੱਕ ਪਾਸੇ ਗੱਲਬਾਤ ਕਰਨ ਦੀ ਆ ਕੀ ਕਰਤੂਤ ਖੜਾ ਰਿਹਾ।
ਸੋ ਆ ਤੁਸੀਂ ਦੇਖ ਰਹੇ ਹੋ, ਸੋ ਤੁਸੀਂ ਦੇਖ ਰਹੇ ਹੋ ਪੁਲਿਸ ਮੁਲਾਜ਼ਮ।
ਇਹਨੂੰ ਖਿੱਚ ਲਓ ਬਾਈ ਥੱਲੇ। ਇਹ ਕੀ ਡਰਾਮੇ ਕਰਦਾ ਹੈ? ਖਿੱਚ ਲਓ, ਖਿੱਚ ਲਓ ਬਾਈ ਇਹਨੂੰ। ਡਰਾਮਾ ਕਰ ਰਿਹਾ ਐਸਐਸਪੀ ਇੱਥੋਂ ਦਾ। ਐਸਐਸਪੀ ਸਾਹਿਬ, ਉਹ ਬੰਦੇ ਤੋਂ ਬੰਦੇ ਨੂੰ ਪਰਾਂ ਲੈ ਜਾਓ।
ਸੋ
ਤੁਸੀਂ ਡਾਂਗਾ ਚਲਾਓ, ਗੋਲੀਆਂ ਚਲਾਓ, ਗੋਲੀਆਂ ਮਾਰੋ ਬਾਈ, ਗੋਲੀਆਂ। ਆ ਦੇਖੋ ਦੱਲਾ ਬੰਦਾ ਬਾਈ ਕੋਈ, ਜਿਹੜਾ ਮੁੱਖ ਮੰਤਰੀ ਪੰਜਾਬ ਦਾ ਭਗਵੰਤ ਮਾਨ, ਅੰਗਰੇਜ਼ਾਂ ਦਾ ਟੌਟ, ਅੰਬਾਨੀਆਂ ਅਡਾਨੀਆਂ ਦਾ ਟੌਟ, ਸਾਨੂੰ ਆਪਦੇ ਖੇਤਾਂ 'ਚ ਵੜਨ ਤੋਂ ਰੋਕ ਰਿਹਾ, ਸਾਨੂੰ ਆਪਦੇ ਖੇਤਾਂ 'ਚ। ਪ੍ਰਧਾਨ ਜੀ, ਗੱਡੀ ਐ ਨੂੰ ਮੋੜ ਲਓ ਤੁਸੀਂ, ਐ ਨੂੰ ਕਰੋ, ਖਿੱਚ ਲਓ ਤਾਂ ਜਾ ਕੇ ਯਾਰ ਥੱਲੇ।
ਸਥਿਤੀ ਲਗਾਤਾਰ ਤਣਾਅਪੂਰਨ ਬਣੀ ਹੋਈ ਹੈ।
ਐ ਨੂੰ ਕਿ ਕਰ ਬਾਈ ਗੱਡੀ, ਆਹ ਰਸਤਾ ਛੱਡੋ, ਆਹ ਗੱਡੀ ਵਾਸਤੇ ਬਾਈ, ਆਹ ਗੱਡੀ ਵਾਸਤੇ, ਆਹ ਗੱਡੀ ਵਾਸਤੇ
ਇਹ ਮੰਡਿਆਲਾ,
ਮੰਡਿਆਲਾ
ਐ ਨੂੰ ਮੋੜ ਲਓ,
ਮੰਡਿਆਲਾ ਬਾਦਸ਼ਾਹਪੁਰ
ਕੋਈ ਗੱਲ ਨਹੀਂ, ਐ ਮੋੜ ਲਓ ਜੀ। ਉਹਨੂੰ ਖਿੱਚੋ ਬਾਈ ਸਾਈਡ ਤੇ ਟਰੱਕ ਨੂੰ।
ਜਿਹੜਾ ਜ਼ਮੀਨ ਦਾ ਰੌਲਾ ਕਿਹੜੇ ਪਿੰਡ ਆ? ਮੰਡਿਆਲਾ।
ਫਰੋਦ।
ਆਹ ਟਰੱਕ ਪਰਾਂ ਕਰੋ ਬਾਈ, ਇਹਨੂੰ ਬਾਰੀ ਨੂੰ ਖਿੱਚ ਲਓ ਫੜ ਕੇ ਬਾਈ। ਉਹ ਅਰਖੀ ਜੋੜੋ ਤੇ ਫੜ ਕੇ ਇਹਨੂੰ ਯਾਰ ਵਿੱਚੋਂ ਜਾਣ ਦੇ ਪ੍ਰਧਾਨ ਬਾਈ ਕਰਕੇ ਇੱਕ ਵਾਰੀ ਆਹ ਗੱਡੀ ਸੱਟੋ ਯਾਰ, ਰਸਤਾ ਕਰਦੇ, ਉਹਨੂੰ ਖਿੱਚ ਲਓ ਫੜ ਕੇ ਬਾਈ। ਆਪਾਂ ਜਾਬਤਾ ਬਥੇਰਾ ਦੇਖਿਆ, ਆਹ ਮੋਬਾਈਲ ਜੇ ਪਰਾਂ ਕਰਕੇ ਨਾ ਖਿੱਚੋ ਇੱਕ ਵਾਰੀ, ਛੱਡ ਦੋ। ਆ ਗੱਡੀ ਛੱਡੋ ਰਸਤਾ ਬਾਈ,
ਸੋ ਲਗਾਤਾਰ ਕੋਸ਼ਿਸ਼ ਚੱਲ ਰਹੀ ਆ ਪੁਲਿਸ ਮੁਲਾਜ਼ਮ ਨੂੰ ਟਰੱਕ 'ਚੋਂ ਉਤਾਰਨ ਦੀ। ਡਰਾਈਵਰ ਸੀਟ ਦੇ ਉੱਤੇ ਮੌਜੂਦ ਆ ਪੁਲਿਸ ਮੁਲਾਜ਼ਮ। ਇਹ ਜਿਹੜਾ ਰਸਤਾ ਹੈਗਾ ਇਹ ਬਾਦਸ਼ਾਹਪੁਰ ਪਿੰਡ ਵੱਲ ਜਾਂਦਾ ਹੈਗਾ।
ਜਾਣ ਦੋ, ਜਾਣ ਦੋ,
ਇਧਰਲੇ ਪਾਸੇ ਹੀ ਉਹ ਪਿੰਡ ਆ ਜਿੱਧਰਲੇ ਪਾਸੇ ਜ਼ਮੀਨ ਦਾ ਰੌਲਾ ਆਪਾਂ ਕਹਿ ਦਈਏ ਜਾਂ ਸੜਕ ਦਾ ਰੌਲਾ, ਜਿੱਥੋਂ ਸੜਕ ਨਿਕਲ ਰਹੀ ਆ।
ਆ ਗੱਡੀ ਉਹ ਬਾਈ ਆਣਾ ਕਰੋ ਬਾਈ, ਉਹ ਬਾਈ ਆਣਾ ਕਰੋ, ਓ ਬਾਈ
ਸੋ ਇੱਕ ਵਾਰ ਫੇਰ ਮਾਹੌਲ ਗਰਮਾਉਂਦਾ ਹੋਇਆ।
ਮਾਰੋ, ਆਪਾਂ ਨਾ ਮਾਰੋ, ਆਪਾਂ ਨਾ ਮਾਰੋ, ਮਾਰੋ ਆਪਣੇ ਮਾਰਦੇ ਰਹੇ ਕੁਛ ਨਹੀਂ ਹੁੰਦਾ। ਓਏ ਆਪਾਂ ਨਾ ਮਾਰੋ, ਆਪਣੇ ਮਾਰਦੇ ਰਹੇ। ਪ੍ਰਧਾਨ ਜੀ ਮਨਜੀਤ ਸਿੰਘ, ਮਨਜੀਤ, ਆਪਾਂ ਨਾ ਮਾਰੋ।
ਸੋ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਇੱਥੇ ਜ਼ਿਲ੍ਹੇ ਦਾ ਪ੍ਰਸ਼ਾਸਨ ਵੀ ਮੌਜੂਦ ਆ, ਜ਼ਿਲ੍ਹੇ ਦਾ ਸਾਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਮੌਜੂਦ ਆ। ਸੋ ਇੱਕ ਪਾਸੇ ਕਿਸਾਨ ਜਿਹੜੇ ਨੁਮਾਇੰਦੇ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਗੱਲਬਾਤ ਚੱਲ ਰਹੀ ਆ, ਦੂਜੇ ਪਾਸੇ ਜਿਹੜਾ ਹੈਗਾ ਲਾਠੀ ਚਾਰਜ ਦੀ ਤਿਆਰੀ ਹੋ ਰਹੀ ਆ। ਸੋ ਤੁਸੀਂ ਦੇਖ ਸਕਦੇ ਹੋ।
ਉਹ ਟਰੱਕ ਵਾਲੇ ਨੂੰ ਬਾਹਰ ਖਿੱਚ ਲਓ, ਟਰੱਕ ਵਾਲੇ ਨੂੰ ਬਾਹਰ ਖਿੱਚੋ, ਪੁਲਿਸ ਨੂੰ ਧੱਕਣਾ ਪਿੱਛੇ।
ਓ ਮੁੰਡਿਓ, ਓ ਖੜਾ ਕੀ ਕਰਦਾ? ਟਰੱਕ ਬਾਹਰ, ਪੁਲਿਸ ਨੂੰ ਪਰਾਂ, ਟਰੱਕ ਪਰਾਂ ਕਰਾਂਗੇ। ਬਾਹਰ ਖਿੱਚ ਲਓ ਬਾਹਰ ਨੂੰ, ਉਹ ਖਿੱਚ ਲਓ ਬਾਹਰ ਨੂੰ, ਬਾਹਰ ਖਿੱਚੋ। ਕਰਦਾ ਕੀ ਆ ਖੜਾ?
ਸੋ ਪੁਲਿਸ ਮੁਲਾਜ਼ਮ ਨੂੰ ਟਰੱਕ 'ਚੋਂ ਉਤਾਰਿਆ ਗਿਆ ਹੈਗਾ।
ਉਹ ਖੜਾ ਕੀ ਤਮਾਸ਼ਾ ਦੇਖਦੇ ਹੋ?
ਪੁਲਿਸ ਮੁਲਾਜ਼ਮ ਨੂੰ ਟਰੱਕ 'ਚੋਂ ਉਤਾਰਿਆ ਗਿਆ ਹੈਗਾ।
ਉਹ ਖੜਾ ਤਮਾਸ਼ਾ ਕੀ ਦੇਖਦੇ ਹੋ ਯਾਰ? ਤਮਾਸ਼ਾ ਦੇਖਣਾ ਉੱਪਰ, ਉਹ ਤਮਾਸ਼ਾ ਨਹੀਂ ਦੇਖਣਾ ਆਪਾਂ। ਕੁਛ ਨਹੀਂ ਹੁੰਦਾ, ਮਾਰ ਦੇਣਗੇ ਵਾਤਾ ਵਾਤਾ। ਉਹ ਟਰੱਕ ਦੇ ਪਿੱਛੇ ਪਰਾਂ ਹੋ ਜਾ, ਟਰੱਕ ਦੇ ਪਿੱਛੇ ਪਰਾਂ ਹੋ ਜਾ ਪਰਾਂ।
ਸੋ ਟਰੱਕ ਨੂੰ ਹੁਣ ਸਟਾਰਟ ਕੀਤਾ ਜਾ ਰਿਹਾ ਹੈਗਾ, ਬੈਕ ਕੀਤਾ ਜਾ ਰਿਹਾ। ਪਹਿਲਾਂ ਵੀ ਦੋ ਟਰੱਕ ਜਿਹੜੇ ਉਹ ਬੈਕ ਕੀਤੇ ਗਏ ਆ।
ਉਹ ਟਰੱਕ ਕੋਲੇ ਨਾ ਲਵੇ ਲੱਗਣ ਦੇ ਉਹਨਾਂ ਨੂੰ।
ਸੋ ਹਾਲਾਂਕਿ ਟਰੱਕ ਨੂੰ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਟੱਕਰ ਟਰੱਕ ਪਿੱਛੇ ਪੁਲਿਸ ਨੂੰ ਲਵੇ ਆਉਣ ਦਿਓ। ਉਹ ਟਰੱਕ ਲਵੇ ਪੁਲਿਸ ਨਾ ਆਉਣ ਦਿਓ। ਦੁਬਾਰੇ ਦੁਬਾਰੇ ਟਰੱਕ ਕੋਲੇ ਫੋਰਸ ਲਾ ਦੇ।
ਸੋ ਲਗਾਤਾਰ ਤੁਸੀਂ ਦੇਖ ਰਹੇ ਹੋ।
ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ, ਉਹ ਰੋਕ ਲੈ। ਉਹ ਖੜਾ ਕੀ ਕਰਦੇ ਓਏ?
ਵਧੀਆ ਵੀਰੇ। ਸੋ ਇੱਧਰ ਆ ਜਾ।
ਇੱਕ ਮਿੰਟ, ਇੱਥੋਂ।
ਪੂਰੀ ਵਧੀਆ ਟੌਪ ਦੀ ਬਣਾ ਕੇ ਸਾਡੇ।
5 ਮਿੰਟ ਰੁਕ ਜਾਓ।